ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਕਨੇਡਾ ਜਾ ਕੇ ਤਾਂ ਬੰਦੇ ਉਹੀ ਨਹੀਂ ਮੁੜਦੇ ਹੈਗੇ, ਤੂੰ ਕਿਵੇਂ ਇੱਧਰ ਆ ਗਿਆ ਫਿਰ?
ਵੀਰੇ ਯਾਰ ਹੁਣ ਆਪਦਾ ਧੰਦਾ ਫਿਰ ਵੀ ਪੁਰਾਣਾ ਯਾਰ ਮੋਹ ਰਹਿੰਦਾ।
ਇਹ ਆ।
ਹਾਂ, ਮੈਂ ਆਖਿਆ ਵੀ ਯਾਰ ਮੈਂ ਤਾਂ ਇਹ ਛੱਡ ਨਹੀਂ ਸਕਦਾ ਯਾਰ ਭਾਵੇਂ ਕਨੇਡਾ।
ਠੀਕ ਹੈ, ਉੱਥੇ ਜਵਾਕ ਕਹਿੰਦੇ ਹੋਣਗੇ ਉਹ ਹੈ।
ਹਾਂ ਨਾ ਵੀ ਜਵਾਕ ਵੀ ਕਹਿੰਦੇ ਹੋਰ ਵੀ, ਮੈਂ ਆਖਿਆ ਯਾਰ ਵੀ ਮੇਰਾ ਹੁਣ ਦਸ ਸਾਲ ਦਾ ਧੰਦਾ ਤੋਰਿਆ ਹੋਇਆ, ਮੈਂ ਕਿਵੇਂ ਆਪਦੇ ਭਾਈਆਂ ਨਾਲ ਜਾਂ ਕੋਈ ਹੋਰ ਵੀ ਤਿਆਰ ਨਹੀਂ ਤੁਰ
ਹਾਂ, ਸਹੀ ਹੈ। ਲੋਕਾਂ ਨੇ ਵੀ ਨਹੀਂ ਕਿਹਾ ਜਾਂ ਰਿਸ਼ਤੇਦਾਰਾਂ ਨੇ ਕਹਿੰਦੇ ਹੋਣਗੇ ਵੀ ਤਵਾ ਵਾਲੀ ਕਰਦਾ ਵੀ ਇਹਦੇ ਮਾਰਾ ਮੁੜਿਆ ਆ।
ਬਾਈ। ਐਂ ਤਾਂ ਹੁਣ ਚੌੜ ਕਰਦੇ ਤਾਂ ਆਪਦੇ ਹਮਸਾਫਰ ਜਾਂ ਕੋਈ ਹੋਰ ਵੀ ਬੰਦੇ ਕਹਿੰਦੀ ਐ ਹਾਂ ਵੀ ਪਿੰਡ ਵਾਲੇ ਬਾਈ ਯਾਰ ਇਹ ਤਾਂ ਬਾਹਲੀ ਤਮਾ ਕਰਦਾ, ਉਹ ਕਰਦਾ।
ਹਾਂ, ਆਮ ਨਾ ਆਪਣੇ ਪਿੰਡਾਂ 'ਚ ਹੁੰਦਾ ਹੀ ਹੈ।
ਨਹੀਂ ਵੀਰੇ ਯਾਰ ਵੀ ਧੰਦਾ ਹੀ ਇਹੋ ਜਿਹਾ ਹੁੰਦਾ ਤਮਾ।
ਹਾਂ, ਆਹ ਦਿਖਾ ਇੱਥੋਂ ਦੇਖ ਲਓ ਬਾਈ, ਆਹ ਵਿਚਾਲੇ ਖਾਲੀ ਪਾਈ ਵੀ ਆ ਜਿਹਦੇ ਵਿੱਚ ਪਾਣੀ ਜਾਂਦਾ। ਇਧਰਲੇ ਪਾਸੇ ਕਿਆਰਾ ਦੇਖੋ, ਇਧਰਲੇ ਪਾਸੇ ਕਿਆਰਾ ਦੇਖੋ। ਨਾ ਤੁਸੀਂ ਕੱਖ ਦੇਖ ਲਓ, ਕਿਤੇ ਤੁਹਾਨੂੰ ਕੱਖ ਦਾ ਵੀ ਨਜ਼ਰ ਆਉਂਦਾ ਹੋਵੇ। ਬਾਈ ਕੱਖਾਂ ਦਾ ਕਿਵੇਂ ਮੈਨੇਜਮੈਂਟ ਕਰਦੇ ਹੋਗੇ ਕੱਖਾਂ?
ਬਾਈ ਜੀ ਵੀ ਦੇਵਾਂਗੇ ਅਸੀਂ, ਬੀਜ ਤੇ ਵੀ ਸਾਡਾ ਕੰਮ।
ਅੱਛਾ,
ਹਾਂ, ਜੇ ਕਿਸੇ ਵੀਰ ਨੂੰ ਤੁੱਕ ਵੀ ਅਸੀਂ ਦਿੱਤਾ, ਬੀਜ ਸੇਲ ਕਰਿਆ ਮੈਂ, ਗਾਹ ਨੂੰ ਬੀਜ ਵੀ ਮਿਲ ਜੇ ਕਿਸੇ ਵੀਰ ਨੂੰ ਚਾਹੀਦਾ ਨਾ, ਘਰੇ ਆਪ ਵੀ ਸਿੱਟਣੀ ਹੈ, ਹਾਂ ਉਹ ਵੀ ਦੇਵਾਂਗੇ।
ਹਾਂ ਠੀਕ ਹੈ, ਬਿਲਕੁਲ। ਹਾਂ ਲਓ ਬਈ, ਇਹ ਵੀ ਗੱਲ ਰਹੀ।
ਹਾਂ ਵੀਰੇ ਕੋਈ।
ਮੰਨ ਲਓ ਐਤਕੀ ਤਾਂ ਚਲੋ ਹੋ ਗਏ ਲੇਟ ਜਿਹੜੇ ਬੰਦੇ, ਗਾਹਾਂ ਤੋਂ ਬਾਈ ਕਹਿੰਦਾ ਵੀ ਅਸੀਂ ਬੀਜ ਵੀ ਦਿਆ ਕਰਾਂਗੇ, ਕਿਸੇ ਬੰਦੇ ਨੇ ਆਪਦੀ ਪੌਦ ਤਿਆਰ ਕਰਨੀ ਹੈਗੀ, ਆਪਦੇ ਵਾਹਨ 'ਚ ਉਹ ਕਰਨਾਗਾ, ਤਾਂ ਉਹਦਾ ਤੁਹਾਨੂੰ ਬਾਈ ਬੀਜ ਵੀ ਮਿਲਿਆ ਕਰੂਗਾ।
ਹਾਂ,
ਹਾਂਜੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ sukhishergill, ਪਿੰਡ ਹਰੀਗੜ੍ਹ, ਜ਼ਿਲ੍ਹਾ ਬਰਨਾਲਾ। ਬਈ ਆਹ ਜਿਹੜੀ ਤੁਸੀਂ ਪਨੀਰੀ ਦੇਖਦੇ ਹੋ ਨਾ ਇੱਧਰਲੇ ਪਾਸੇ ਲੱਗੀ ਹੋਈ, ਇਹ ਪਨੀਰੀ ਕਰਕੇ ਬੰਦਾ ਕਨੇਡਾ ਛੱਡਿਆ ਆ। ਤੇ ਮੈਂ ਤੁਹਾਨੂੰ ਮਿਲਾਉਣਾ, ਪਹਿਲਾਂ ਜਗ੍ਹਾ ਦੱਸਦਾ ਵੀ ਕਿੱਥੇ ਖੜਾ। ਤਲਵੰਡੀ ਸਾਬੋ ਕੋਲੇ ਤਖਤ ਸ੍ਰੀ ਦਮਦਮਾ ਸਾਹਿਬ ਤੋਂ ਸਿਰਫ ਪੰਜ ਛੇ ਕਿਲੋਮੀਟਰ ਦੂਰ ਲੇਲੇ ਵਾਲਾ ਪਿੰਡ ਹੈ। ਮੌੜ ਮੰਡੀ ਤੋਂ ਹੈਗਾ ਪੰਦਰਾਂ ਕਿਲੋਮੀਟਰ ਦੂਰ। ਤੇ ਬਾਈ ਨਾਲ ਜਦੋਂ ਮੇਰੀ ਗੱਲ ਹੋਈ, ਮੈਨੂੰ ਇਹਨਾਂ ਦੇ ਕਿਸੇ ਰਿਸ਼ਤੇਦਾਰ ਨੇ ਦੱਸਿਆ, ਕਹਿੰਦਾ ਬਾਈ ਬੰਦਾ ਦਸ ਸਾਲ ਤੋਂ ਪਨੀਰੀਆਂ ਲਾਉਂਦਾ, ਕਹਿੰਦਾ ਜਵਾਕ ਕੁੜੀ ਧੀ ਕਨੇਡਾ ਗਈ ਵੀ ਆ, ਕਨੇਡਾ ਹੀ ਵਗ ਗਿਆ, ਪਰ ਆਹ ਪਨੀਰੀ ਕਰਕੇ ਬੰਦਾ ਮੁੜਿਆ ਆ। ਆਜੋ ਤੁਹਾਨੂੰ ਦਰਸ਼ਨ ਕਰਾਵਾਂ, ਮੇਰੇ ਨਾਲ ਬਾਈ ਖੜਾ। ਬਾਈ ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਬਾਈ।
ਚੜ੍ਹਦੀ ਕਲਾ।
ਬਾਲੇ ਵਧੀਆ ਬਾਈ, ਬਾਲੇ।
ਬਾਈ ਕਿੰਨੇ ਸਾਲ ਹੋ ਗਏ ਪਨੀਰੀ ਲਾਉਂਦੇ ਨੂੰ?
ਮੈਨੂੰ ਦਸ ਸਾਲ ਹੋ ਗਏ ਵੀਰੇ।
ਦਸ ਸਾਲ ਹੋ ਗਏ।
ਹਾਂਜੀ ਹਾਂਜੀ।
ਤੇ ਕਨੇਡਾ ਜਾ ਕੇ ਤਾਂ ਬੰਦੇ ਉਹੀ ਨਹੀਂ ਮੁੜਦੇ ਹੈਗੇ, ਤੂੰ ਕਿਵੇਂ ਇੱਧਰ ਆ ਗਿਆ ਫਿਰ?
ਵੀਰੇ ਯਾਰ ਹੁਣ ਆਪਦਾ ਧੰਦਾ ਫਿਰ ਵੀ ਪੁਰਾਣਾ ਯਾਰ ਮੋਹ ਰਹਿੰਦਾ।
ਇਹ ਆ।
ਹਾਂ, ਮੈਂ ਆਖਿਆ ਵੀ ਯਾਰ ਮੈਂ ਤਾਂ ਇਹ ਛੱਡ ਨਹੀਂ ਸਕਦਾ ਯਾਰ ਭਾਵੇਂ ਕਨੇਡਾ।
ਠੀਕ ਹੈ, ਉੱਥੇ ਜਵਾਕ ਕਹਿੰਦੇ ਹੋਣਗੇ ਉਹ ਹੈ।
ਹਾਂ ਨਾ ਵੀ ਜਵਾਕ ਵੀ ਕਹਿੰਦੇ ਹੋਰ ਵੀ, ਮੈਂ ਆਖਿਆ ਯਾਰ ਵੀ ਮੇਰਾ ਹੁਣ ਦਸ ਸਾਲ ਦਾ ਧੰਦਾ ਤੋਰਿਆ ਹੋਇਆ, ਮੈਂ ਕਿਵੇਂ ਆਪਦੇ ਭਾਈਆਂ ਨਾਲ ਜਾਂ ਕੋਈ ਹੋਰ ਵੀ ਤਿਆਰ ਨਹੀਂ ਤੁਰ
ਹਾਂ ਸਹੀ ਹੈ। ਲੋਕਾਂ ਨੇ ਵੀ ਨਹੀਂ ਕਿਹਾ ਜਾਂ ਰਿਸ਼ਤੇਦਾਰਾਂ ਨੇ ਕਹਿੰਦੇ ਹੋਣਗੇ ਵੀ ਤਵਾ ਵਾਲੀ ਕਰਦਾ ਵੀ ਇਹਦੇ ਮਾਰਾ ਮੁੜਿਆ ਆ।
ਬਾਈ। ਐਂ ਤਾਂ ਹੁਣ ਚੌੜ ਕਰਦੇ ਤਾਂ ਆਪਦੇ ਹਮਸਾਫਰ ਜਾਂ ਕੋਈ ਹੋਰ ਵੀ ਬੰਦੇ ਕਹਿੰਦੀ ਐ ਹਾਂ ਵੀ ਪਿੰਡ ਵਾਲੇ ਬਾਈ ਯਾਰ ਇਹ ਤਾਂ ਬਾਹਲੀ ਤਮਾ ਕਰਦਾ, ਉਹ ਕਰਦਾ।
ਹਾਂ, ਆਮ ਨਾ ਆਪਣੇ ਪਿੰਡਾਂ 'ਚ ਹੁੰਦਾ ਹੀ ਹੈ।
ਨਹੀਂ ਵੀਰੇ ਯਾਰ ਵੀ ਧੰਦਾ ਹੀ ਇਹੋ ਜਿਹਾ ਹੁੰਦਾ, ਤਮਾ ਬਿਨਾਂ ਫਿਰ ਇਹ ਤਿਆਰ ਨਹੀਂ ਹੁੰਦਾ ਸਮਾਨ।
ਹਾਂ ਸਹੀ ਗੱਲ ਆ ਬਾਈ, ਬਿਲਕੁਲ।
ਹਾਂ, ਜੇ ਆਪਾਂ ਇਹਨੂੰ ਅਣਗਹਿਲੀ ਸਮਝਾਂਗੇ ਨਾ ਫਿਰ ਇਹ ਤਿਆਰ ਨਹੀਂ ਹੋਣਾ।
ਹਾਂ ਬਿਲਕੁਲ। ਤੁਸੀਂ ਬਾਈ ਫੱਕ ਤੇ ਨਿਗਾਹ ਮਾਰ ਲਓ, ਐਂ ਖੜੀ ਆ ਦੇਖ ਲਓ ਬਾਈ, ਸ਼ਾਹ ਕਾਲੀ ਨਾਗ ਵਾਂਗੂ ਦੇਖ ਲਓ ਭਰਾਵੋ, ਕੋਈ ਘਾਟ ਬਾਤ ਨਹੀਂ ਹੈਗੀ।
ਹਾਂ
ਤੇ ਕਿਆਰੇ ਦੇਖੋ ਬਾਈ ਨੇ ਪਾਏ ਵੇ, ਪਹਿਲਾਂ ਮੈਂ ਤੁਹਾਨੂੰ ਦਿਖਾਵਾਂ ਚੀਜ਼, ਆ ਜਾਓ। ਨਹੀਂ ਆਮ ਆਪਣੇ ਕੀ ਹੁੰਦਾ, ਐਡੀਆਂ ਐਡੀਆਂ ਕੁ ਕਿਆਰੀਆਂ ਪਾ ਲੈਂਦੇ ਆਂਗੇ। ਆਹ ਦਿਖਾਈ ਬਾਈ, ਉਰੇ ਲਿਆ ਕੇ ਵਿਚਾਲੇ ਨਿਗਾਹ ਮਰਵਾ ਦੇ ਇੱਧਰ ਨੂੰ ਕਰਕੇ। ਆਹ ਦਿਖਾ ਇੱਥੋਂ ਦੇਖ ਲਓ ਬਾਈ, ਆਹ ਵਿਚਾਲੇ ਖਾਲੀ ਪਾਈ ਵੀ ਆ ਜਿਹਦੇ ਵਿੱਚ ਪਾਣੀ ਜਾਂਦਾ। ਇਧਰਲੇ ਪਾਸੇ ਕਿਆਰਾ ਦੇਖੋ, ਇਧਰਲੇ ਪਾਸੇ ਕਿਆਰਾ ਦੇਖੋ। ਨਾ ਤੁਸੀਂ ਕੱਖ ਦੇਖ ਲਓ, ਕਿਤੇ ਤੁਹਾਨੂੰ ਕੱਖ ਦਾ ਵੀ ਨਜ਼ਰ ਆਉਂਦਾ ਹੋਵੇ। ਬਾਈ ਕੱਖਾਂ ਦਾ ਕਿਵੇਂ ਮੈਨੇਜਮੈਂਟ ਕਰਦੇ ਹੋਗੇ, ਕੱਖਾਂ ਦਾ ਸਿਸਟਮ ਕਿਵੇਂ ਕਰਦੇ ਹੋਗੇ?
ਬਾਈ ਜੀ ਕੱਖਾਂ ਦਾ ਤਾਂ ਵੀਰੇ ਕੁਛ ਤਾਂ ਕੱਢਦੇ ਵੀ ਐਂ ਤਾਂ ਹੁਣ ਜੀ ਵੀ ਜ਼ਮੀਨ ਆਪਾਂ ਵੀ, ਪਰ ਕੋਈ ਕੁਦਰਤ ਕਨੂੰ।
ਹਾਂ ਵਿੱਚ ਬੜੀ ਆਪਾਂ ਇਹਦੇ ਆ ਜਾ, ਇੱਥੋਂ ਦੀ ਚੱਕ ਲੱਗਣਾ ਹੋ ਜਾ।
ਹਾਂਜੀ ਹਾਂਜੀ, ਆ ਜਾਓ ਬੜੋ। ਹਾਂ ਹਾਂ
ਵਿੱਚ ਹੀ ਖੜਦੇ ਆ ਮੈਂ ਹੱਸ ਮਾਰ ਕੇ। ਕੱਖਾਂ ਹੀ ਮੈਂ ਕਹਿਣਾ ਬਾਈ ਵੀ ਦੇਖਣ ਨੂੰ ਕੁਝ ਨਹੀਂ ਮਿਲਦਾ, ਉਹ ਨਹੀਂ ਹੈਗਾ ਹਨਾ, ਕੱਖਾਂ ਦਾ ਬੜਾ ਜ਼ਿਆਦਾ ਕੰਟਰੋਲ ਕਰੀ ਖੜੇ ਹੋਗੇ ਬਾਈ।
ਹਾਂ ਹਾਂ ਵੀਰੇ, ਹਾਂ ਵੀਰੇ, ਤਿੰਨ ਚਾਰ ਮਰਲਿਆਂ ਤੋਂ ਕਰਿਆ ਸੀ ਮੈਂ।
ਸ਼ੁਰੂ ਕਿੰਨੇ ਕੁ ਤੋਂ ਕਰਿਆ ਸੀਗਾ ਇਹ ਸਾਰਾ ਸਿਸਟਮ? ਤਿੰਨ ਚਾਰ ਮਰਲੇ ਤੋਂ।
ਹਾਂ, ਸਿਰਫ ਤਿੰਨ ਚਾਰ ਮਰਲੇ।
ਫੇਰ ਇੱਥੇ ਤੱਕ ਵਧਣ ਦਾ ਕੰਮ ਸਫ਼ਰ ਕਿਵੇਂ ਰਿਹਾ?
ਵੀ ਮੇਰੇ ਭਾਈ ਨਹੀਂ ਵਧਾਏ ਮੈਨੂੰ।
ਇਹ ਆ।
ਹਾਂ, ਵੀ ਜਿੰਨਾ ਪਿਆਰ ਮਿਲੀ ਗਿਆ ਸੀ ਵਧਾਈ ਗਏ।
ਠੀਕ ਹੈ,
ਹਾਂ, ਕੋਈ ਕਿਤੇ ਲਾਂਭੇ ਵਾਲੀ ਗੱਲ ਨਹੀਂ ਆਈ। ਫੱਕ ਸਾਡੇ ਕੋਲੇ ਆਏ ਸਾਲ ਥੁੜਦੀ ਹੈ।
ਠੀਕ ਹੈ। ਅੱਛਾ,
ਹਾਂ, ਜਿੰਨੀ ਮਰਜ਼ੀ ਵੱਧ ਬੀਜ ਲਈਏ, ਤੋਕੀ ਆਹ ਦਿਖਾ ਆਪਦੇ ਹਿਸਾਬ ਨਾਲ ਤਾਂ ਵੱਧ ਬੀਜਦੇ ਆ, ਉਹ ਫੇਰ ਸ਼ਾਰਟ ਆਏ ਦੀ ਆ।
ਠੀਕ ਹੈ। ਹਾਂ, ਇਹ ਵੈਰਾਈਟੀ ਵਗੈਰਾ ਕਿਹੜੀ ਹੈ ਬਾਈ?
ਵੀਰੇ ਦੇਸੀ ਆ ਸਾਡੇ ਕੋਲੇ, ਆਪਦਾ ਹੀ ਬੀਜ ਤਿਆਰ ਕਰਦੇ ਆ।
ਆਪਦੇ ਹੀ ਤਿਆਰ ਕਰਦੇ ਹੋ?
ਹਾਂ, ਆਪਦਾ ਬਿਲਕੁਲ ਸਹੀ ਤਿਆਰ।
ਅੱਛਾ, ਜਿਹੜੇ ਉਹ ਲਾਏ ਹੋਏ ਨੇ ਸਾਹਮਣੇ, ਉਹ ਆ ਬੀ ਵਾਸਤੇ ਨੇ ਹੈ?
ਹਾਂ, ਉਹ ਬੀ ਬੀ ਹੈ ਜੀ, ਸੀਡ ਆ ਸਾਡਾ ਉਹ।
ਅੱਛਾ,
ਹਾਂ, ਉਹ ਚ ਊਂ ਤਾਂ ਦੋ ਤਿੰਨ ਭਾਂਤ ਵੈਰਾਈਟੀਆਂ ਅਸੀਂ ਤਿਆਰ ਕਰਦੇ ਆ, ਪਰ ਉਹ ਸਾਡਾ ਟਰਾਇਲ ਹੁੰਦਾ।
ਹਾਂ, ਠੀਕ ਹੈ।
ਹਾਂ, ਬੀ ਦਾ।
ਤੁਸੀਂ ਦੇਖ ਲਓ, ਮੈਂ ਕਹਣਾ ਬਾਈ ਜਦੋਂ ਬੰਦੇ ਨੂੰ ਲਾਉਣ ਦਾ ਤਜਰਬਾ ਆਇਆ ਨਾ, ਮੈਂ ਤਾਂ ਇਹ ਗੱਲ ਮੰਨਦਾ ਵੀ ਜੇ ਤੁਸੀਂ ਤਿੰਨ ਸਾਲ ਲਗਾਤਾਰ ਕੋਈ ਫਸਲ ਲਾ ਲਈ ਤਾਂ ਚੌਥੇ ਸਾਲ ਤੁਸੀਂ ਉਹਦੇ ਮਾਸਟਰ ਬਣ ਜਾਂਦੇ ਹੋ। ਇਸ ਟਾਈਮ ਤੁਸੀਂ ਐਂ ਲਾ ਲਓ ਵੀ ਬਾਈ ਤਾਂ ਬਾਹਲਾ ਤਜਰਬਾ ਖੱਟੀ ਬੈਠਾ, ਕੱਖ ਕੰਡਾ ਕੋਈ ਨਹੀਂ ਦੀਂਦਾ ਤੇ ਪੌਦ ਇੰਨੀ ਵਧੀਆ ਸੋਹਣੀ ਤਿਆਰ ਹੋਈ ਵੀ ਹੈਗੀ। ਤੇ ਤੁਹਾਡੇ ਹੱਥਾਂ ਦਾ ਹਿਸਾਬ ਚੱਲਦਾ ਬਾਈ?
ਹਾਂ ਜੀ, ਸਾਡੇ ਹੱਥ ਡੇਢ ਫੁੱਟ ਦਾ ਹੱਥ ਹੁੰਦਾ ਜੀ।
ਠੀਕ ਹੈ, ਠੀਕ ਆ।
ਹਾਂ, ਉਹਦੇ ਹਿਸਾਬ ਨਾਲ ਹੁੰਦਾ। ਹਾਂਜੀ ਹਾਂਜੀ।
ਤੇ ਇਹਦਾ ਬਾਈ ਗੰਢਾ ਕਿਵੇਂ ਖਰਾਬ ਵਗੈਰਾ ਤਾਂ ਨਹੀਂ ਹੁੰਦਾ?
ਨਾ ਜੀ, ਸਾਲ ਭਰ ਨਹੀਂ ਖਰਾਬ ਹੁੰਦਾ ਗੰਢਾ ਤਾਂ। ਹਾਂ ਹਾਂ, ਵਧੀਆ ਸੁੱਕਾ ਪੱਟਿਆ ਜਾਵੇ ਹੋਰ।
ਠੀਕ ਹੈ। ਹਾਂ, ਤੇ ਬਾਈ ਇੱਕ ਨਾ ਕਈ ਵਾਰ ਬੰਦਿਆਂ ਨੂੰ ਦਿੱਕਤ ਆ ਜਾਂਦੀ ਆ, ਬੰਦੇ ਮੰਨ ਲਾ ਜਿਵੇਂ ਪਨੀਰੀ ਲਾਉਂਦੇ ਆਗੇ, ਆ ਜਾਂਦੇ ਤੁਹਾਡੇ ਉਹ ਬੀ ਤਿਆਰ ਕਰਦਾ ਦਿਖਾਇਆ ਈਏ, ਬੰਦੇ ਜਿਵੇਂ ਲਾਉਂਦੇ ਆਗੇ ਬਾਈ ਹਨਾ, ਐਂ ਮਗਰ ਨੂੰ ਚਲੀ ਚੱਲ ਬਾਈ, ਤੇ ਬੰਦੇ ਜਿਵੇਂ ਲਾਉਂਦੇ ਆਗੇ ਤਾਂ ਅਗਲਾ ਕਹਿੰਦਾ ਵੀ ਯਾਰ ਗੰਢਿਆਂ ਤਾਂ ਕੱਖ ਵਾਲੇ ਹੋ ਗਏ, ਵੀ ਸੱਤ ਤਾਂ ਕਰਕੇ ਨਹੀਂ ਬੀਜਦੇ ਹੈਗੇ, ਵੀ ਗੁੱਡ ਗੜਾਈ ਵਾਸਤੇ ਲੇਬਰ ਅੱਜ ਕੱਲ੍ਹ ਬਹੁਤ ਔਖੀ ਮਿਲਦੀ ਹੈਗੀ, ਵੀ ਉਹ ਕੱਖਾਂ ਵਾਸਤੇ ਵੀ ਦਵਾਈ ਦਵਾਈ ਬੰਦੇ ਦਾ ਹੱਲ ਕਰੋਗੇ?
ਹਾਂ ਹਾਂ, ਹਾਂਜੀ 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 ਹੂੰ ਹੂੰ ਹਾਂ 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 ਵੀਰੇ, ਜੇ ਕੋਈ ਕਿੱਲਾ ਅੱਧਾ ਕਿੱਲੇ ਵਾਲਾ ਸਾਥੋਂ ਉਹ ਕਰਦਾ, ਉਹਨੂੰ ਅਸੀਂ ਦਵਾਈ ਦਵਾਈ ਦਾ ਪੂਰਾ ਕੁਛ ਸਾਰਾ ਕੁਝ ਦੱਸਾਂਗੇ ਯਾਰ।
ਠੀਕ ਹੈ, ਵੀ ਸਾਰਾ ਗਾਈਡ ਕਰੋਗੇ।
ਹਾਂ, ਕੋਈ ਪੂਰਾ ਗਾਈਡ ਕਰਾਂਗੇ ਵੀਰੇ। ਉਹ ਸਾਨੂੰ ਵੀ ਹੁੰਦਾ ਵੀ ਯਾਰ ਜੇ ਬੰਦਾ ਕਾਮਯਾਬ ਹੋਊ ਤਾਂ ਸਾਡੇ ਕੋਲ ਦੁਬਾਰੇ ਵੀ ਆਊ।
ਬਿਲਕੁਲ। ਹਾਂ, ਤੁਸੀਂ ਇਸ ਟਾਈਮ ਪਿਆਜ਼ ਦਾ ਰੇਟ ਲਾ ਲਓ ਕਿੱਥੇ ਅਸਮਾਨੀ ਚੜਿਆ ਪਿਆ, ਦੇਖ ਲਾ।
ਮਗਾ ਬਾਈ ਜੀ, ਹਾਂ, ਜੇ ਆਪਾਂ ਵੀ ਮਰਲਾ ਦੋ ਮਰਲੇ ਵੀ ਘਰੇ ਲਾ ਲਈਏ ਨਾ ਵੀਰੇ, ਸਾਲ ਭਰ ਹੀ ਚੱਲੀ ਜਾਂਦਾ।
ਹਾਂ ਬਿਲ
ਪਹਿਲਾਂ ਤਾਂ ਉਹਨੂੰ ਚੱਲਦਾ, ਆਪਾਂ ਘਰੇ ਹਰਾ ਗੰਢਾ ਚੱਲਦਾ, ਫਿਰ ਤੈਨੂੰ ਪਤਾ ਸੁਕਾ ਕੇ ਸਾਲ ਭਰ।
ਹਾਂ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ ਬਾਈ, ਬਾਹਲੀ ਸੋਹਣੀ ਪਨੀਰੀ ਆ ਯਾਰ।
ਹਾਂ ਹੂੰ
ਤੇ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਤੁਸੀਂ ਪਨੀਰੀ ਬਾਈ ਤੋਂ ਲਾਉਂਗੇ ਹਨਾ, ਪਨੀਰੀ ਬਾਈ ਤੋਂ ਲਾਉਂਗੇ ਤਾਂ ਦੇਖ ਲਓ ਵੀ ਤੁਹਾਨੂੰ ਪੌਦ ਲਾਉਣ ਤੋਂ ਲੈ ਕੇ ਸਾਰਾ ਉਹਦਾ ਟਰੀਟਮੈਂਟ ਵੀ ਜਿਵੇਂ ਇਹਦੇ ਕੱਖ ਵਗੈਰਾ ਨੇਗੇ ਉਹ ਸਾਰੇ ਉਹ ਕਰਨੇ ਨੇਗੇ। ਤੇ ਮੈਂ ਤੁਹਾਨੂੰ ਆਹ ਦਿਖਾ ਰਿਹਾ ਖਾਲੀਆਂ ਦੇ ਵਿੱਚ ਵੀ ਕਿੰਨੀ ਸੋਹਣੀ ਬਾਈ ਨੇ ਬਾਈ ਫੱਕ ਲਾਈ ਵੀ ਆ। ਸਿਸਟਮ ਦੇਖੋ ਭਰਾਵੋ ਕਿੰਨਾ ਸੋਹਣਾ ਉਹ ਹੈ। ਤੇ ਜਿਹੜੀ ਇਹਦੀ ਸੇਲ ਆ ਗਈ ਬਾਈ, ਉਹ ਸ਼ੁਰੂ ਕਰਤੀ ਹੁਣ
ਬਾਈ ਆਪਾਂ ਦਸ ਤਰੀਕ ਨੂੰ ਵਾਢਾ ਲਾ ਲਾਂਗੇ, ਅੱਠ ਨੂੰ, ਅੱਠ ਤੇ ਦਸ ਦੇ ਵਿਚਾਰ ਲਾ ਲਾਂਗੇ।
ਦਸ ਤਰੀਕ ਨੂੰ ਹੈ, ਅੱਠ ਦਸ ਦਸੰਬਰ ਤੋਂ।
ਹਾਂ ਵੀਰੇ, ਜ਼ਿਆਦਾ ਗੇਤਾ ਤਾਂ ਤੁਹਾਨੂੰ ਪਤਾ ਹੀ ਹੈ ਨਾ, ਸਾਰਾ ਕੱਢਦਾ ਗੰਢਾ, ਸਾਨੂੰ ਹੋਰ ਕੋਈ ਗੱਲ ਨਹੀਂ ਦੇ ਦੇਣ ਨੂੰ ਤਾਂ।
ਠੀਕ ਆ ਬਾਈ ਜਿਹੜੀ, ਠੀਕ ਹੈ। ਹਾਏ ਹਾਏ ਹਾਏ, ਆਹ ਦੇਖ ਲਓ ਬਾਈ, ਨਹੀਂ ਪਨੀਰੀ ਵਾਲੇ ਬੰਦੇ ਨੂੰ ਲਾਲਚ ਹੁੰਦਾ ਵੀ ਯਾਰ ਮੇਰੀ ਚੀਜ਼ ਨਵੇੜਾ ਪਰਾਂ ਹਨਾ।
ਹਾਂ, ਨਾ ਨਾ ਬਾਈ, ਨਾ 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 ਵੀਰੇ।
ਹਾਂ ਬਿਲਕੁਲ। ਤੁਸੀਂ ਐਂ ਦੇਖੋ ਵੀ ਪਿਓ ਪੁੱਤ ਦੋਨੇ ਕੰਮ ਕਰਦੇ ਨੇਗੇ ਤੇ ਵਧੀਆ ਉਹ ਹੈਗਾ।
ਹਾਂ ਵੀਰੇ,
ਬਲਕਰਨ ਬਾਈ ਵੀ ਮੈਨੂੰ ਬਹੁਤ ਮਿਹਨਤੀ ਦਿਸਦਾ ਕਿ ਉਹ ਬੰਦੇ ਦਾ ਪਤਾ ਲੱਗ ਜਾਂਦਾ, ਜੱਟ ਦੀ ਮੁੱਛ ਖੜੀ ਹੈਗੀ। ਪਹਿਲਾਂ ਤੁਹਾਨੂੰ ਉਹਦੀ ਮੁੱਛ ਦਿਖਾਵਾਂ ਇੱਧਰ ਨੂੰ, ਤੇ ਆਹ ਦੇਖੋ ਬਾਈ ਬਲਕਰਨ, ਠੀਕ ਆ ਬਾਈ?
ਵਧੀਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।
ਹਾਂ ਬਾਈ, ਮੁੱਛ ਚੜਾਈ ਵੀ ਆ। ਮੈਂ ਕਹਿੰਦਾ ਵੀ ਜੱਟਾਂ ਦੇ ਪੁੱਤਾਂ ਦੀ ਮੁੱਛ ਤਾਂ ਤਾਂ ਹੀ ਹੋਣੀ ਚਾਹੀਦੀ ਹੈ, ਪਰ ਬਾਈ ਖੇਤ ਦੇ ਵਿੱਚ ਕੰਮ ਵੀ ਹੋਣਾ ਚਾਹੀਦਾਗਾ।
ਹਾਂ,
ਲੈ ਵੀ ਫੜ ਲਾ ਹੁਣ ਕਿਹੜਾ ਕੈਮਰਾ, ਦੁਬਾਰੇ ਅਸੀਂ ਕਰਵਾ ਲਈਏ ਇੱਧਰ ਨੂੰ ਦਰਸ਼ਨ। ਤੇ ਅੱਛਾ ਬਾਈ, ਆਹ ਬੀ ਵਾਸਤੇ ਲਾਏ ਵੇ ਆ, ਠੀਕ ਹੈ।
ਆਹ ਵੀ ਹੈ ਜੀ ਸਾਡਾ। ਹੂੰ
ਤੇ ਗੇਤੀ ਪਛੇਤੀ ਬਾਈ ਨੇ ਸਾਰੀ ਲਾਈ ਵੀ ਹੈਗੀ, ਜਿਵੇਂ ਆਹ ਬੀ ਤਿਆਰ ਕਰ ਰਹੇ ਨੇ।
ਹਾਂਜੀ, ਉਹ ਹਾਂਜੀ,
ਹੋ ਉਧਰ ਤੁਹਾਨੂੰ ਕਾਗਜ਼ ਦਿਖਾਉਣੇ ਅੱਗੇ ਗਾਹਾਂ ਜਾ ਕੇ ਵੀ ਕਾਗਜ਼ ਵਗੈਰਾ ਬਾਈ ਲਾਈ ਖੜਾਗਾ। ਅੱਛਾ ਬਾਈ, ਇਹ ਬੀ ਦਾ ਵੀ ਮੰਨ ਲਓ ਵੀ ਨਾਲ ਹੀ ਰੱਖਣਾ ਪੈਂਦਾ ਉਹਨਾਂ ਵੀ ਆਪਾਂ ਬੀ।
ਬੀ ਦਾ ਤਾਂ ਬਾਈ ਜੇ ਆਪ ਦਾ ਬੀ ਹੈ ਤਾਂ ਫੇਰ ਹੀ ਚਾਰ ਰੁਪਏ ਬਚਣਗੇ ਆਪਾਂ ਨੂੰ, ਤੇ ਜੇ ਆਪਾਂ ਸਾਰਾ ਬੀ ਮੁੱਲ ਦਾ ਲਵਾਂਗੇ, ਨਾਲੇ ਐਂ ਬਾਈ ਕੰਪਨੀ ਵਾਲਾ ਬੀਆਂ ਦਾ ਐ ਨਹੀਂ ਪਤਾ ਵੀ ਉਹ ਚੰਗਾ ਨਿਕਲ ਜੇ ਜਾਂ ਮਾੜਾ ਨਿਕਲ ਜੇ, ਫੇਰ ਗਾਹਾਂ
ਹਾਂ ਹਾਂ, ਸਭ ਤੋਂ ਵੱਡੀ ਗੱਲ ਦੇਸੀ ਬੀ ਆ ਬਾਈ ਨੇ ਤਿਆਰ ਕੀਤਾ ਵੀ ਆਪਦਾ, ਕੋਈ ਵਿੱਚ ਕੜੱਤਣ ਨਹੀਂ ਹੈਗੀ ਜ਼ਿਆਦੇ।
ਉਹ ਵੀਰੇ ਦੇਸੀ ਬੀ ਤਿਆਰ ਕਰਦੇ ਆ ਵੀਰੇ।
ਨਹੀਂ ਕੀ ਹਾਈਬ੍ਰਿਡ ਬੀਆਂ ਦਾ ਕੀ ਆ ਨਾ ਬਾਈ, ਮਤਲਬ ਬੁੜੀਆਂ ਜਦੋਂ ਚੀਰਦੀਆਂ ਨੇ ਉਹ ਚੋਂ ਕੜੱਤਣੀ ਇੰਨੀ ਜ਼ਿਆਦਾ ਹੋ ਜਾਂਦੀ ਹੈਗੀ, ਸਟੋਰ ਵੀ ਨਹੀਂ ਹੁੰਦਾ।
ਨਾ ਜੀ ਨਾ ਜੀ ਨਾ। ਹਾਂਜੀ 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 ਹਾਂਜੀ, ਬਾਕੀ ਉਹ ਬਾਹਲਾ ਚਿਰ ਸਟੋਰ ਵੀ ਨਹੀਂ ਹੁੰਦਾ।
ਬਿਲਕੁਲ ਬਾਈ, ਬਿਲਕੁਲ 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 ਬਾਈ,
ਹਾਂ, ਉਹ ਸਾਰਾ ਦੋ ਕੁ ਮਹੀਨੇ ਸੱਠ ਕੁ ਦਿਨ ਰਹਿੰਦਾ ਵੀਰੇ। ਹਾਂ, ਇਹਨੂੰ ਤਾਂ ਵੀਰੇ ਸਾਲ ਭਰ ਅਸੀਂ ਵਰਤਦੇ ਹਾਂ ਗੰਢਾ, ਆਪਦੇ ਘਰੇ ਵੀ ਰੱਖਦੇ ਹਾਂ, ਹੋਰ ਖਾਣ 'ਚ ਵੀ ਬਹੁਤ ਟੇਸਟ ਆ, ਇਹੀ ਜੀ ਗੱਲ ਨਹੀਂ।
ਠੀਕ ਆ ਬਾਈ, ਬਿਲਕੁਲ ਬਿਲਕੁਲ। ਤੇ ਆਹ ਬਾਈ ਇਹਦੀ ਜਰਮੀਨੇਸ਼ਨ ਵਾਸਤੇ ਕਰਤਾ ਹੈ, ਇਹ ਬਾਈ ਨੇ ਲਾਈ ਵੀ ਹੈਗੀ ਅੱਡ।
ਹਾਂਜੀ, ਇਹ ਜਿਵੇਂ ਕੋਈ ਆ ਵੀ ਆਲੂ ਉਲੂ ਵਾਲੇ ਮੇਰੇ ਵੀਰਾਂ ਦੇ ਸਾਨੂੰ ਬਾਅਦ 'ਚ ਜਮੇ ਪੱਟ ਕੇ ਆ ਦੇਖ।
ਹਾਂ ਆ ਬਿਲਕੁਲ ਬਾਈ, ਬਿਲਕੁਲ ਬਿਲਕੁਲ ਜੀ, ਬਿਲਕੁਲ।
ਹਾਂ, ਆਹ ਦੇਖੋ ਗੁਰੇ।
ਆਹ ਦੇਖੋ ਬਾਈ, ਮੈਂ ਕਹਿੰਦਾ ਕਿਆ ਬਾਤ ਹੈ, ਹਰੀ ਹੋਣ ਲੱਗ ਗਈ।
ਹੂੰ
ਦਿਖਾ ਦੇ ਬਾਈ ਥੱਲੇ ਬਹੁਤ ਸੋਹਣੀ ਜਰਮੀਨੇਸ਼ਨ ਹੋਈ ਵੀ ਹੈਗੀ। ਬਿਲਕੁਲ ਜੀ ਬਿਲਕੁਲ। ਤੇ ਉਹ ਵੀ ਕਾਗਜ਼ ਪਾਇਆ ਹੋਇਆ, ਇਹ ਸਾਰੀ ਉਹ ਆ ਬਾਈ ਹੈ, ਇੱਕ ਉਹ ਉੱਪਰ ਲੱਗੀ ਵੀ ਆ, ਠੀਕ ਆ।
ਹਾਂ ਵੀਰੇ, ਹਾਂ ਹਾਂ ਜੀ, ਉਹ ਵੀ ਉੱਪਰ ਲੱਗੀ ਹੈ।
ਉਹ ਤੇ ਵੀ ਬਾਈ ਜ਼ੂਮ ਮਾਰ ਕੇ ਦਿਖਾ ਦੇ, ਜਿਹੜੀ ਉਹ ਉੱਪਰਲੇ ਕਿਆਰੇ ਦੇ ਵਿੱਚ ਬਾਈ ਪੌ ਲੱਗੀ ਵੀ ਆ ਬਾਈ ਨੇ ਉੱਥੇ ਉਹ ਕਰਿਆ ਹੋਇਆ।
ਹਾਂ,
ਬਿਲਕੁਲ ਬਾਈ ਬਿਲਕੁਲ। ਤੇ ਬਾਈ ਲੋਕੇਸ਼ਨ ਆਪਣੀ ਕਿੱਥੇ ਜੇ ਆ ਜਾਂਦੀ ਹੈਗੀ?
ਇਹ ਲੋਕੇਸ਼ਨ ਤਾਂ ਜੀ ਵੀਰੇ ਦਮਦਮਾ ਸਾਹਿਬ ਤੋਂ ਤੁਸੀਂ ਵੀ ਦੱਸਿਆ ਹੀ ਪਹਿਲੀ ਵਾਰ ਵੀ ਉੱਥੋਂ ਪੰਜ ਕਿਲੋਮੀਟਰ ਆ, ਮੌੜ ਤੋਂ ਪੰਦਰਾਂ ਕਿਲੋਮੀਟਰ ਤੇ ਬਠਿੰਡੇ ਤੋਂ ਤੀਹ ਕਿਲੋਮੀਟਰ ਆ।
ਹਾਂ ਹਾਂ ਹਾਂ, ਠੀਕ ਹੈ, ਬਠਿੰਡੇ ਤੋਂ ਤੀਹ ਕਿਲੋਮੀਟਰ, ਠੀਕ ਹੈ,
ਹਾਂ, ਤੇ ਵੱਡੀ ਮਾਨਸਾ ਤੋਂ ਵੀ ਤੀਹ ਕਿਲੋਮੀਟਰ ਤੇ ਰਾਮਪੁਰਾ ਤੀਹ ਪੈਂਤੀ ਕਿਲੋ ਰਾਮਪੁਰਾ ਪੈਂਦਾ ਜੀ ਸਾਨੂੰ। ਹਾਂਜੀ, ਵਿਚਾਲੇ ਬੈਠੇ ਅਸੀਂ, ਬਾਕੀ ਇੱਧਰ ਹਰਿਆਣੇ ਦੀ ਹੱਦ ਸਾਡੇ ਨਾਲ ਹੀ ਆ ਗਈ।
ਬਿਲਕੁਲ ਬਿਲਕੁਲ, ਠੀਕ ਹੈ।
ਹਾਂ,
ਵੀ ਜਾਣੀ ਦਮਦਮਾ ਸਾਹਿਬ ਦੇ ਕੋਲੇ ਆ ਜਾਂਦਾ।
ਕੋਲੇ ਆਉਂਦਾ ਜੀ।
ਨਾ ਤਾਂ ਭਰਾਵੋ ਆਓ ਚੱਲ ਕੇ ਦਮਦਮਾ ਸਾਹਿਬ ਨਤਮਸਤਕ ਹੋ ਜਾਓ, ਮੱਥਾ ਟੇਕ ਜਾਓ ਹਨਾ, ਤੇ ਨਾ ਬਾਈ ਉਰੇ ਬਾਈ ਕੋਲੋਂ ਪਨੀਰੀ ਲੈ ਜਾਓ।
ਹਾਂਜੀ ਹਾਂਜੀ ਹਾਂਜੀ,
ਕਈ ਵਾਰ ਕਿਸੇ ਬੰਦੇ ਨੇ ਜ਼ਿਆਦਾ ਮੰਗਾਉਣੀ ਹੁੰਦੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਕਿੱਲੇ ਦੋ ਕਿੱਲਿਆਂ ਦੀ ਜਾਂ ਕੋਈ ਉਹ ਕਰਨਾ ਹੁੰਦਾ ਹਨਾ, ਤਾਂ ਉੱਥੇ ਤੱਕ ਤੁਹਾਡੇ ਕੋਲੇ ਪਹੁੰਚ ਵੀ ਕਰ ਦੇਣਗੇ ਵੀ ਉਹਦਾ ਤੁਹਾਨੂੰ ਕਿਰਾਇਆ ਕੱਪਾ ਜੋ ਵੀ ਉਹ ਆ ਹਨਾ।
ਹਾਂ ਹਾਂ ਹਾਂ, ਪਹੁੰਚ ਵੀ ਕਰਦਾ ਕੋਈ ਗੱਲ ਨਹੀਂ ਵੀਰੇ। ਹਾਂ, ਉਹਦਾ ਬਾਈ ਹੋ ਜਾਂਦਾ ਬਹਿ ਕੇ ਗੱਲ ਮੇਨਟੇਨ।
ਹਾਂ ਬਿਲਕੁਲ ਬਾਈ ਬਿਲਕੁਲ।
ਹਾਂ, ਉਹ ਹੋ ਜਾਂਦਾ।
ਮੈਂ ਕਹਿੰਦਾ ਤੁਸੀਂ ਉਰੇ ਆਓ ਬਾਈ ਕੋਲੇ, ਦੇਖ ਕੇ ਜਾਓ, ਤੁਹਾਡਾ ਦੁੱਗਣਾ ਜੀ ਲੱਗਣਾ ਵੀ ਯਾਰ ਕਿਵੇਂ ਤਿਆਰ ਕੀਤਾ ਕੰਮ ਹਨਾ।
ਹਾਂ ਵੀ ਦੇਖ ਕੇ ਹਾਂ ਪਤਾ ਹੀ ਲੱਗੂ ਤੁਹਾਨੂੰ, ਹਾਂ ਵੀ ਵੀਰੇ ਕੀ ਕੰਮ ਬਾਤ ਹੈ।
ਬਿਲਕੁਲ ਬਿਲਕੁਲ ਬਾਈ। ਲੇਲੇ ਵਾਲਾ ਪਿੰਡ ਦੇ ਵਿੱਚ ਬਾਈ ਗੁਰਨੈਬ ਸਿੰਘ ਹੈ, ਉੱਪਰ ਨੰਬਰ ਦਿੱਤਾ ਹੋਇਆਗਾ।
ਗਾਹਾਂ ਨੂੰ ਵੀ
ਤੇ ਜੇ ਕਿਸੇ ਨੇ ਬਾਈ ਗਾਹਾਂ ਨੂੰ ਮੰਨ ਲਾ ਵੀ ਨਰਸਰੀ ਤਿਆਰ ਕਰਨੀ ਹੈਗੀ।
ਹਾਂ ਸੇ ਹਾਂ ਹਾਂ ਬੀ ਵੀ ਦੇਵਾਂਗੇ ਅਸੀਂ, ਬੀ ਤੇ ਵੀ ਸਾਡਾ ਕੰਮ।
ਅੱਛਾ
ਹਾਂ, ਜੇ ਕਿਸੇ ਵੀਰ ਨੂੰ ਤੁੱਕ ਵੀ ਅਸੀਂ ਦਿੱਤਾ, ਬੀ ਸੇਲ ਕਰਿਆ ਮੈਂ, ਗਾਹਾਂ ਨੂੰ ਬੀ ਵੀ ਮਿਲ ਜੇ ਕਿਸੇ ਵੀਰ ਨੂੰ ਚਾਹੀਦਾ ਨਾ, ਘਰੇ ਆਪ ਵੀ ਸਿੱਟਣੀ ਹੈ, ਹਾਂ ਉਹ ਵੀ ਦੇਵਾਂਗੇ।
ਹਾਂ ਠੀਕ ਹੈ, ਬਿਲਕੁਲ ਹਾਂ। ਲਓ ਬਈ ਇਹ ਵੀ ਗੱਲ ਰਹੀ, ਮੰਨ ਲਓ ਐਤਕੀ ਤਾਂ ਚਲੋ ਹੋ ਗਏ ਲੇਟ ਜਿਹੜੇ ਬੰਦੇ, ਗਾਹਾਂ ਤੋਂ ਬਾਈ ਕਹਿੰਦਾ ਵੀ ਅਸੀਂ ਬੀਜ ਵੀ ਦਿਆ ਕਰਾਂਗੇ, ਕਿਸੇ ਬੰਦੇ ਨੇ ਆਪਦੀ ਪੌਦ ਤਿਆਰ ਕਰਨੀ ਹੈਗੀ, ਆਪਦੇ ਵਾਹਨ 'ਚ ਉਹ ਕਰਨਾਗਾ, ਤਾਂ ਉਹਦਾ ਤੁਹਾਨੂੰ ਬਾਈ ਬੀਜ ਵੀ ਮਿਲਿਆ ਕਰੂਗਾ।
ਹਾਂ ਵੀਰੇ ਕੋਈ ਹਾਂ
ਠੀਕ ਹੈ।
ਹਾਂਜੀ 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 ਹਾਂ ਜੀ, ਦੇਸੀ ਵੀ ਆ, ਗਰੰਟੀ ਵਾਲਾ ਹੋਊ ਜੀ ਇਹੀ ਜੀ।
ਤੇ ਬੀਜ ਆ ਇਹੀ ਆਪਣਾ ਦੇਸੀ ਹੈ, ਠੀਕ ਆ। ਬੀਜ ਵਾਸਤੇ ਵੀ ਸੰਪਰਕ ਕਰ ਲਿਓ, ਤੇ ਤੁਹਾਨੂੰ ਨਰਸਰੀ ਲਵਾਉਣ ਦੇ ਵਿੱਚ ਵੀ ਬੰਦੇ ਯੋਗਦਾਨ ਕਰਨਗੇ, ਮੰਨ ਲਓ ਵੀ ਨਰਸਰੀ ਲਵਾਉਣ ਦੇ ਲਈ ਵੀ ਤੁਹਾਡੀ ਹੈਲਪ ਕਰਨਗੇ।
ਹਾਂ ਹਾਂ ਹਾਂਜੀ ਹਾਂਜੀ,
ਮੈਂ ਕਹਿੰਦਾ ਵੀ ਤੁਸੀਂ ਆਪਦਾ ਆਪ ਹੀ ਤਿਆਰ ਕਰੋ ਸਾਰੀ ਚੀਜ਼ ਹਨਾ, ਤੇ ਅੱਗੇ ਉਹਨੂੰ ਵੇਚ ਕੇ ਵੀ ਚਾਰ ਰੁਪਈਏ ਚੰਗੇ ਕਮਾ ਸਕਦੇ ਹੋਗੇ। ਮਿਹਨਤ ਤਾਂ ਹੈਗੀ ਆ ਦੇਖੋ ਇਹ ਕੰਮਾਂ ਦੇ ਵਿੱਚ, ਕਿਉਂ ਬਾਈ ਐਤਕੀ ਦੇਖ ਲੈ ਝੋਨਾ ਰੁਲ ਗਿਆ ਹਨਾ, ਕੀ ਮਾੜਾ ਹਾਲ ਹੋਇਆ।
ਝੋਨਾ ਕੀ ਬੁਰਾ ਹਾਲ ਹੈ ਜੀ, ਹਜੇ ਤੱਕ ਨਹੀਂ ਤੁਰ ਰਿਹਾ ਝੋਨੇ ਦਾ। ਹਾਂਜੀ ਹਾਂਜੀ ਹਾਂਜੀ
ਹਾਂ ਮੈਂ ਕਹਿੰਦਾ ਵੀ ਆਪਣੇ ਲੋਕ ਇਹੋ ਜਿਹੇ ਕੰਮਾਂ ਕਣੀ ਆਉਣਗੇ, ਆਪਦੀਆਂ ਨਰਸਰੀਆਂ ਤਿਆਰ ਕਰਨਗੇ, ਤਾਂ ਪਿਆਜ਼ ਲਾਉਣ ਵਾਲੇ ਵੀ ਬਾਈ ਪਿਆਜ਼ ਦੀ ਗਾਹਾਂ ਲੱਗੂ ਵੀ ਬਹੁਤ ਤੈਨੂੰ ਦੱਸਾਂ ਗੱਲ।
ਹਾਂ ਹਾਂਜੀ ਹਾਂਜੀ, ਬਹੁਤ ਲੱਗਦਾ ਜੀ ਪਿਆਜ਼ ਤਾਂ। ਹੁਣੀ ਤੁਹਾਨੂੰ ਦੱਸਿਆ ਨਾ, ਇੰਨੀ ਡਿਮਾਂਡ ਆ, ਸਾਨੂੰ ਇੰਨਾ ਫੋਨ ਆਈ ਜਾਂਦੇ, ਅਸੀਂ ਮਸਾਂ ਹੀ ਰੋਕੀ ਜਾਂਦੇ ਵੀ ਵੀਰ ਬਣ ਕੇ ਖੜ ਜਾਓ ਯਾਰ ਸਾਡੇ ਆਕੇ ਵੀ ਅੱਠ ਦਸ ਤਰੀਕ ਤੱਕ ਖੜੋ ਯਾਰ ਵੀਰੇ।
ਐਤਕੀ ਦੇਖ ਲੈ ਕਿੰਨੀ। ਹਾਂ, ਅੱਠ ਦਸ ਤਰੀਕ ਦਾ ਖੜ ਜੋ, ਸਹੀ ਗੱਲ, ਬਿਲਕੁਲ ਬਿਲਕੁਲ
ਹਾਂ, ਵੀ ਤੁਹਾਡਾ ਵੀ ਕੰਮ ਵਧੀਆ ਹੋ ਜੇ। ਤੇ ਨਹੀਂ ਸਾਡੇ ਕੋਲੋਂ ਤਾਂ ਦੇਖ ਪਨੀਰੀ ਤਿਆਰ ਹੈ ਹੈਂ, ਵੀ ਅਸੀਂ ਉਹ ਨਹੀਂ ਲਾਲਚ ਕਰਦੇ ਵੀ ਯਾਰ ਆਪਾਂ ਇਕੱਲੇ ਪੈਸੇ ਹੀ ਵੱਟਣੇ ਆ ਵੀ ਚੱਲ ਯਾਰ ਆਪਦੇ ਲੈ ਜੀ।
ਬਿਲਕੁਲ ਬਾਈ, ਬਿਲਕੁਲ, ਹਾਂ ਸਹੀ ਗੱਲ ਆ। ਇਹ ਅਸਲ 'ਚ ਕੀ ਹੁੰਦਾ ਨਾ ਬਾਈ, ਜਿਹੜਾ ਜੱਟ ਦਾ ਪੁੱਤ ਆ ਨਾ, ਉਹ ਕਦੇ ਪੈਸੇ ਮਗਰ ਨਹੀਂ ਜਾਂਦਾ।
ਹਾਂ ਹਾਂਜੀ ਹਾਂਜੀ।
ਉਹਨੂੰ ਐ ਹੁੰਦਾ ਵੀ ਯਾਰ ਸਾਡੇ ਬੰਦਿਆਂ ਦਾ ਭਲਾ ਹੋਵੇ। ਬਾਈ ਨਾਲ ਗੱਲ ਚੱਲੀ ਜਾਂਦੀ ਸੀ ਬਾਈ, ਜਿਹੜੀ ਤਾਂ ਉਹ ਗੱਲ ਕਹੀ ਤੀ, ਕਹਿੰਦਾ ਕੋਈ ਤੁਹਾਡੇ ਪਿੰਡ ਦਾ ਤੇ ਪਤਾ ਨਹੀਂ ਕਿਹੜੇ ਦਾ ਬੰਦਾ ਕਹਿੰਦਾ ਬਾਈ ਤੇਰਾ ਪੈਂਤੀ ਸੌ ਰੁਪਇਆ ਰਹਿੰਦਾ ਫੱਕ ਵਾਲਾ, ਹਨਾ।
ਹਾਂ ਵੀਰੇ, ਇੱਕ ਮੁੰਡੇ ਨੇ ਮੈਨੂੰ ਪਿੱਛੇ ਯਾਰ ਆ ਨਾ ਮਹੀਨਾ ਕੁ ਪਿੱਛੇ ਹੀ ਕਾਲ ਆਈ, ਕਹਿੰਦਾ ਅੰਕਲ ਤੁਹਾਡਾ ਪੈਸੇ ਰਹਿੰਦੇ ਆ।
ਹਾਂ
ਮੈਂ ਆਖਿਆ ਕੋਈ ਗੱਲ ਨਹੀਂ ਪੁੱਤ, ਠਹਿਰ ਕੇ ਦੇ ਜੋ। ਕਹਿੰਦਾ ਨਹੀਂ ਅੰਕਲ, ਮੈਂ ਤੁਹਾਡੇ ਤੋਂ ਫੱਕ ਲੈ ਗਿਆ, ਮੇਰੇ ਕੋਈ ਯਾਦ ਨਹੀਂ ਸੀ। ਦੇਖ ਦੁਨੀਆ ਇਹੀ ਵੀ ਪਈ ਹੈ।
ਦੇਖ ਲੈ ਬਾਈ, ਬਾਈ ਆ ਭੁੱਲਿਆ ਬੈਠਾ।
ਮੈਂ ਉਹ ਕਹਿੰਦਾ ਨਹੀਂ ਵੀ ਅੰਕਲ ਤੁਹਾਡੇ ਪੈਸੇ ਆ।
ਹਾਂ ਉਹੀ ਗੱਲ ਯਾਰ, ਕਿਸਾਨ ਦਾ ਸਾਧ ਹੈ ਹਨਾ।
ਹਾਂ
ਕਹਿੰਦੇ ਨਹੀਂ ਹੁੰਦੇ ਉਹਨੇ ਵੀ ਹਲ ਦੇ ਉਸ ਦੇ ਵਿੱਚ ਮਿੱਟੀ ਚੱਕ ਕੇ ਦੇਤੀ, ਕਹਿੰਦਾ ਜਾ ਭੱਜ ਉਹ ਕਰ ਲਾ।
ਨਹੀਂ, ਮੈਂ ਕਿਹਾ ਕੋਲ
ਮੈਂ ਕਹਿੰਦਾ ਵੀ ਜਿਹੜੇ ਕਿਸੇ ਵੱਲੋਂ ਇੱਕ ਤਾਂ ਕੰਮ ਕੀਤਾ ਜਾਂਦਾ ਵਪਾਰ ਬਣਾ ਕੇ, ਹਨਾ, ਇੱਕ ਕੰਮ ਕੀਤਾ ਜਾਂਦਾ ਮਾਨਵਤਾ ਦੀ ਲੋਕਾਂ ਦੀ ਭਲਾਈ ਲਈ ਵੀ ਯਾਰ ਇੰਨੇ ਇੰਨੇ ਮਹਿੰਗੇ ਗੰਢੇ ਸਾਡੇ ਲੋਕ ਕਿੱਥੋਂ ਖਰੀਦਣਗੇ, ਵੀ ਆਪਦੇ ਜੋਗੇ ਆਪ ਲਾਓ। ਬਾਈ ਕਹਿੰਦਾ ਵੀ ਯਾਰ ਕੋਈ ਪੰਜ ਚਾਰ ਬਿਸਵੇ ਲਾ ਲਓ, ਕੋਈ ਦਸ ਬਿਸਵੇ ਲਾ ਲਓ, ਕੋਈ ਮਰਲਾ ਲਾ ਲਓ, ਦੋ ਮਰਲੇ ਲਾ ਲਓ, ਘੱਟੋ ਘੱਟ ਆਪਦੀ ਚੀਜ਼ ਤਾਂ ਹੋਵੇ ਨਾ ਆਪਾਂ ਨੂੰ। ਬਾਈ ਤੂੰ ਲਾ ਲਾ ਸੱਠ ਸੱਠ।
ਬਾਈ ਇਹ ਖੇਤ ਤੁਹਾਨੂੰ ਸਾਦਾ ਹੈ, ਜੇ ਤੁਸੀਂ ਲਾ ਲਿਆ ਕਿਤੇ ਵੀ ਹੋ, ਤੁਹਾਡੇ ਇਹੀ ਜ਼ਿਆਦਾ ਹੋਊ ਯਾਰ ਮੇਰੇ ਕੋਈ ਗੰਢੇ ਨਾ ਪੱਟ ਕੇ ਲੈ ਜੇ, ਗੰਢੇ ਨਾ ਪੱਟ ਕੇ ਲੈ ਜੇ।
ਹਾਂ ਹੂੰ ਹਾਂ, ਗੰਢੇ ਨਾ ਪੱਟ ਕੇ ਲੈ ਜੇ,
ਜੇ ਕੱਲੀ ਕਣਕ ਅਗਲਾ ਕਹਿੰਦਾ ਯਾਰ ਹਫ਼ਤੇ ਤੋਂ ਜਾਵਾਂਗੇ ਪਾਣੀ ਲਾ ਆਵਾਂਗੇ, ਛੇਕੜ ਤੈਨੂੰ ਇਹ ਬੁਲਾਉਂਦਾ ਤਾਂ ਹੈਗਾ ਖੇਤ।
ਸਹੀ ਗੱਲ ਆ, ਬਿਲਕੁਲ ਬੁਲਾਉਂਦਾ, ਬਿਲਕੁਲ ਬਾਈ ਬਿਲਕੁਲ
ਹਾਂ ਤੇ ਨਹੀਂ ਬੰਦਾ ਉਹ ਕਹਿੰਦਾ ਕਹਿੰਦਾ ਯਾਰ ਬਹਿ ਟੈਂਡ ਕਰੀ ਚਲੋ, ਇੱਥੇ ਕੀ ਲੈਣਾ ਆਪਾਂ।
ਸਹੀ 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 ਗੱਲ ਆ।
ਹਾਂ
ਤੇ ਬਾਈ ਜ਼ਿਆਦਾ ਜਾਣਕਾਰੀ ਲਈ ਜਾਂ ਹੋਰ ਕੋਈ ਗੱਲਬਾਤ ਪੁੱਛਣੀ ਆ ਤਾਂ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਲਿਓ। ਸੋ ਠੀਕ ਆ ਕਰਨਾ ਹੈ ਬਾਈ ਬਲਕਰਨ ਬਾਈ, ਚੰਗਾ ਬਾਈ, ਸਤਿ ਸ੍ਰੀ ਅਕਾਲ ਬਾਈ।
ਹਾਂਜੀ ਬਾਈ ਜੀ, ਆਇਆਂ ਨੂੰ ਸਾਡੇ ਬਾਈ, ਧੰਨਵਾਦ ਧੰਨਵਾਦ।